ਸਾਡਾ ਘਰ ਸਾਨੂੰ ਸਹਾਰਾ ਦਿੰਦਾ ਹੈ, ਪਰ ਜਦੋਂ ਇਹੀ ਥਾਂ ਸਾਨੂੰ ਅੰਦਰੋਂ ਤੋੜਦੀ ਹੋਵੇ, ਕੀ ਸਾਨੂੰ ਚੁੱਪ ਰਹਿਣਾ ਚਾਹੀਦਾ? ਕਿਸੇ ਤੇ ਜ਼ੁਲਮ ਕਰਨਾ ਸਿਰਫ ਉਸ ਤੇ ਹੱਥ ਚੁੱਕਣਾ ਨਹੀਂ ਹੁੰਦਾ। ਜਦੋਂ ਸ਼ਬਦ ਤੀਰ ਬਣ ਜਾਂਦੇ ਨੇ, ਨਜ਼ਰਾਂ ਵਿੱਚ ਨਫ਼ਰਤ ਆ ਜਾਂਦੀ ਹੈ ਤੇ ਦੂਸਰੇ ਇਨਸਾਨ ਦੇ ਦਿਲ ਵਿੱਚ ਡਰ ਬੈਠ ਜਾਵੇ, ਉਦੋਂ ਇਹ ਸਭ ਤਸ਼ੱਦਦ ਵਿੱਚ ਆ ਜਾਂਦਾ। ਅੱਜ ਆਪਾਂ ਗੱਲ ਕਰਾਂਗੇ ਜੀ ਮਾਨਸਿਕ ਤਸ਼ੱਦਦ, ਜਿਹਨੂੰ ਕਹਿੰਦੇ ਆਪਾਂ ਮੈਂਟਲ ਹਰਾਸਮੈਂਟ, ਕਿਸੇ ਇਨਸਾਨ ਦੀ ਕਿਵੇਂ ਕੀਤੀ ਜਾਂਦੀ ਹੈ ਘਰ 'ਚ, ਕਿਵੇਂ ਉਹ ਇਨਸਾਨ ਮਹਿਸੂਸ ਕਰਦਾ ਹੈ। ਇਹ ਸਿਰਫ ਔਰਤਾਂ ਦੇ ਬਾਰੇ ਗੱਲ ਨਹੀਂ ਕਰਾਂਗੇ, ਇਹ 'ਚ ਆਪਾਂ ਮਰਦਾਂ ਬਾਰੇ ਵੀ ਗੱਲ ਕਰਾਂਗੇ ਕਿ ਮਰਦ ਕੀ ਮਹਿਸੂਸ ਕਰਦੇ ਨੇ, ਔਰਤਾਂ ਕੀ ਮਹਿਸੂਸ ਕਰਦੀਆਂ ਨੇ, ਘਰ ਦੇ ਹੋਰ ਜੀ ਕੀ ਮਹਿਸੂਸ ਕਰਦੇ ਨੇ, ਤੇ ਸਭ ਤੋਂ ਜ਼ਰੂਰੀ ਬੱਚਿਆਂ ਦਾ ਇਸ ਤੇ ਕੀ ਅਸਰ ਪੈਂਦਾ। ਗੱਲ ਕਰਦੇ ਨੇ ਔਰਤਾਂ ਦੀ। ਚਲੋ, ਔਰਤ ਨੂੰ ਵਿਆਹ ਕੇ ਆਂਦੀ ਹੈ, ਚੰਗੇ ਸੰਸਕਾਰ ਹੁੰਦੇ ਨੇ ਔਰਤ ਦੇ, ਇੱਕ ਬਹੂ ਦੇ, ਪਰ ਕਈ ਵਾਰ ਕੀ ਹੁੰਦਾ ਕਿ ਦੂਸਰੇ ਫੈਮਿਲੀ ਮੈਂਬਰ ਜੋ ਹੁੰਦੇ ਨੇ ਨਾ, ਐਡਜਸਟ ਕਰਨਾ ਉਹਨਾਂ ਨੂੰ ਸੌਖਾ ਨਹੀਂ ਲੱਗਦਾ, ਉਹਨਾਂ ਲਈ ਕੰਮ ਔਖਾ ਹੁੰਦਾ, ਕਿਉਂਕਿ ਜਿਵੇਂ ਪਹਿਲਾਂ ਚੱਲ ਰਿਹਾ ਹੁੰਦਾ ਉਹਨਾਂ ਦੇ ਹਿਸਾਬ ਨਾਲ ਸਭ ਚੀਜ਼ਾਂ ਸੈੱਟ ਹੋਈ ਹੁੰਦੀਆਂ ਨੇ, ਤੇ ਕੋਈ ਨਵਾਂ ਇਨਸਾਨ ਆਉਂਦਾ ਹੈ, ਉਹਨਾਂ ਨੂੰ ਐਂ ਲੱਗਦਾ ਵੀ ਹੁਣ ਸਾਡੀ ਚੌਧਰ ਨਹੀਂ ਚੱਲੇਗੀ ਅਸੀਂ ਇੱਥੇ, ਵੀ ਹੁਣ ਸਾਨੂੰ ਥੋੜ੍ਹਾ ਸੋਚ ਕੇ ਬੋਲਣਾ ਪਿਆ ਕਰੂਗਾ ਵੀ ਇਹ ਬੰਦੇ ਨੂੰ ਅਸ- ਆਪਾਂ ਆਪਣੇ ਗਲੇਵੇਂ 'ਚ ਕਿਵੇਂ ਲਈਏ, ਇਸ ਤੋਂ ਆਪਣੀ ਗੱਲਾਂ ਕਿਵੇਂ ਮਨਵਾਉਣੀਆਂ, ਇਹਨੂੰ ਆਪਣੀ ਸਾਈਡ ਕਿਵੇਂ ਕਰਨਾ। ਜੇ ਦਰਾਣੀ ਜਠਾਣੀ ਦੀ ਆਪਸ 'ਚ ਨਹੀਂ ਬਣਦੀ ਤਾਂ ਨਵੀਂ ਬਹੂ ਨੂੰ ਕਿਵੇਂ ਆਪਣੇ ਪਾਸੇ ਲੈ ਕੇ ਆਉਣਾ, ਇਹ ਬਾਰੇ ਸੋਚਦੀਆਂ ਨੇ। ਸੱਸ ਇਹ ਸੋਚਦੀ ਹੈ ਵੀ ਮੇਰੀਆਂ ਪਹਿਲਾਂ ਤੋਂ ਨੂੰਹਾਂ 'ਚੋਂ ਕੋਈ ਗੱਲ ਨਹੀਂ ਸੁਣਦੀ ਸੀ, ਇਹ ਮੇਰੀ ਗੱਲ ਸੁਣੂਗੀ ਕਿ ਨਹੀਂ, ਤੇ ਹੋਰ ਵੀ ਕੀ ਗੱਲਾਂ ਹੁੰਦੀਆਂ ਨੇ। ਹੁਣ ਜਦੋਂ ਕਈ ਪਰਿਵਾਰ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਔਰਤਾਂ ਤੇ ਜ਼ੁਲਮ ਕਰਨਾ ਚੰਗਾ ਲੱਗਦਾ, ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਹੁੰਦਾ, ਪਤਾ ਨਹੀਂ ਉਹਨਾਂ ਦੇ ਘਰ ਵਿੱਚ ਆਪ ਔਰਤਾਂ ਨਹੀਂ ਹੁੰਦੀਆਂ ਜਾਂ ਉਹਨਾਂ ਨੂੰ ਕਿਸੇ ਨੇ ਸਿਖਾਇਆ ਨਹੀਂ ਹੁੰਦਾ ਵੀ ਔਰਤਾਂ ਦੀ ਇੱਜ਼ਤ ਕਿਵੇਂ ਕਰਨੀ ਹੈ। ਤਾਂ ਇਹੋ ਜਿਹੀ ਔਰਤ ਜਦੋਂ ਆਪਣੇ ਮਾਪਿਆਂ ਦਾ ਘਰ ਛੱਡ ਕੇ ਸਹੁਰੇ ਘਰ ਆਉਂਦੀ ਹੈ ਤਾਂ ਉਸਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸ ਦੇ ਮਨ 'ਤੇ ਕੀ ਬੀਤਦੀ ਹੈ, ਉਸਨੇ ਇਹੋ ਜਿਹਾ ਕੀ ਗੁਨਾਹ ਕੀਤਾ ਸੀ ਕਿ ਉਸਨੂੰ ਇਸ ਤਰ੍ਹਾਂ ਦਾ ਪਰਿਵਾਰ ਮਿਲਿਆ, ਉਸਨੂੰ ਇਹੋ ਜਿਹਾ ਕੀ ਕਰਨਾ ਚਾਹੀਦਾ ਕਿ ਉਹ ਆਪਣੀ ਰੱਖਿਆ ਕਰ ਸਕੇ। ਸਭ ਤੋਂ ਪਹਿਲਾਂ ਤਾਂ ਆਪਣੇ ਘਰ ਵਾਲਿਆਂ ਨਾਲ ਗੱਲ ਕਰੂ, ਜੇ ਘਰ ਵਾਲਾ ਸਪੋਰਟ ਕਰਦਾ ਫਿਰ ਤਾਂ ਚੰਗੀ ਗੱਲ ਹੈ, ਪਰ ਜੇ ਘਰ ਵਾਲਾ ਵੀ ਆਪਣੇ ਮਾਂ ਪਿਓ ਨਾਲ ਮਿਲ ਕੇ ਜਾਂ ਭੈਣ ਭਰਾਵਾਂ ਨਾਲ, ਭਾਬੀਆਂ ਨਾਲ ਮਿਲ ਕੇ ਇਸ ਤਰ੍ਹਾਂ ਤੰਗ ਪਰੇਸ਼ਾਨ ਨੂੰ ਰੋਕਦਾ ਨਹੀਂ ਹੈਗਾ, ਸੋ ਕਹਿੰਦਾ ਵੀ ਇਹ ਇੱਦਾਂ ਹੀ ਹੈ, ਬਸ ਤੈਨੂੰ ਇੱਦਾਂ ਹੀ ਰਹਿਣਾ ਪਊਗਾ, ਤੇ ਸਭ ਤੋਂ ਵੱਡੀ ਗਲਤੀ ਉਸ ਘਰ ਵਾਲੇ ਦੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਘਰ ਵਾਲੀ ਉਸ ਬਹੂ ਨੂੰ ਆਪਣੇ ਘਰ ਵਾਲੇ ਨੂੰ ਕਹਿਣਾ ਚਾਹੀਦਾ ਵੀ ਤੁਸੀਂ ਅੱਡ ਹੋ ਜਾਓ। ਹਰ ਸਿਚੁਏਸ਼ਨ ਵਿੱਚ, ਹਰ ਪਰਿਵਾਰ 'ਚ ਇਹ ਚੀਜ਼ ਨਹੀਂ ਚੱਲ ਲਾਗੂ ਹੋ ਸਕਦੀ ਕਿ ਕੋਈ ਬੰਦਾ ਆਪਣਾ ਘਰ ਛੱਡ ਕੇ ਵੀ ਨਵੇਂ ਘਰ ਚਲਾ ਜਾਵੇ, ਪਰ ਕੋਸ਼ਿਸ਼ ਕੀਤੀ ਜਾ ਸਕਦੀ ਹੈ ਰਿਸ਼ਤਾ ਬਚਾਉਣ ਲਈ। ਮੈਂ ਇੱਕ ਗੱਲ ਇੱਥੇ ਜ਼ਰੂਰ ਕਹਿਣਾ ਚਾਹੂੰਗਾ, ਜੋ ਵੀ ਲੜਕਿਆਂ ਦਾ ਲੜਕੀਆਂ ਦਾ ਵਿਆਹ ਹੋ ਚੁੱਕਿਆ ਹੈ, ਤੁਹਾਡੇ ਵਿਆਹ ਹੋਣ ਤੋਂ ਬਾਅਦ ਤੁਸੀਂ ਇੱਕ ਅਲੱਗ ਪਰਿਵਾਰ ਹੁੰਦੇ ਹੋ।
ਭਾਵੇਂ ਤੁਹਾਨੂੰ ਇਹ ਕੋਈ ਗੱਲ ਕਹਿੰਦਾ ਨਹੀਂ ਹੈ, ਪਰ ਤੁਸੀਂ ਤੁਹਾਡੇ ਕੋਲ ਪੂਰਾ ਹੱਕ ਹੁੰਦਾ ਆਪ ਦੀ ਜ਼ਿੰਦਗੀ ਨਵੀਂ ਸ਼ੁਰੂ ਕਰਨ ਦਾ, ਆਪਣੇ ਅਨੁਸਾਰ ਜੀਣ ਦਾ। ਇਸ 'ਚ ਕੁਝ ਗਲਤ ਨਹੀਂ ਹੈਗਾ। ਤੁਸੀਂ ਇੰਨੇ ਸਾਲ ਆਪਣੇ ਮਾਂ ਪਿਓ ਨਾਲ ਰਹੇ ਹੋ, ਭੈਣ ਭਰਾਵਾਂ ਨਾਲ ਰਹੇ ਹੋ, ਤੁਹਾਡੀ ਅੱਛੀ ਸਾਂਝ ਹੈ ਇੱਕ ਦੂਸਰੇ ਨਾਲ, ਬਹੁਤ ਚੰਗੀ ਗੱਲ ਹੈ। ਪਰ ਜੇ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਰਿਲੇਸ਼ਨ, ਤੁਹਾਡੇ ਹਸਬੈਂਡ ਬੀਵੀ ਦੇ ਰਿਲੇਸ਼ਨ ਨੂੰ ਕੋਈ ਚੀਜ਼ ਖਰਾਬ ਕਰ ਰਹੀ ਹੈ, ਭਾਵੇਂ ਤੁਹਾਡੇ ਮਾਂ ਪਿਓ ਕਿਉਂ ਹੋਣ ਕਿਉਂ ਨਾ ਹੋਣ, ਤੁਹਾਡੇ ਭੈਣ ਭਰਾ ਹੀ ਨਾ ਕਿਉਂ ਨਾ ਹੋਣ, ਤੁਹਾਡੇ ਫੈਮਿਲੀ ਮੈਂਬਰ ਰਿਸ਼ਤੇਦਾਰ ਹੀ ਕਿਉਂ ਨਾ ਹੋਣ, ਉਹਨਾਂ ਤੋਂ ਅੱਗ ਹੋਣ 'ਚ ਹੀ ਤੁਹਾਨੂੰ ਫਾਇਦਾ। ਕਾਰਨ ਜੇ ਤੁਹਾਨੂੰ ਤੁਹਾਡੇ ਘਰਦਿਆਂ ਨੇ ਇੰਨੇ ਯੋਗ ਸਮਝਿਆ ਵੀ ਤੁਹਾਡੀ ਇੰਨੀ ਉਮਰ ਹੋ ਚੁੱਕੀ ਹੈ, ਤੁਸੀਂ ਇੰਨੇ ਸਿਆਣੇ ਹੋ ਚੁੱਕੇ ਹੋ ਕਿ ਤੁਸੀਂ ਹੁਣ ਤੁਹਾਡਾ ਵਿਆਹ ਕਰ ਦੇਣਾ ਚਾਹੀਦਾ ਹੈ ਤੇ ਤੁਸੀਂ ਆਪਣੀ ਜ਼ਿੰਮੇਵਾਰੀ ਘਰ ਪਰਿਵਾਰ ਦੀ ਸਾਂਭ ਸਕਦੇ ਹੋ, ਤੇ ਇਸ ਚੀਜ਼ ਨਾਲ ਵੀ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਆਪ ਦਾ ਅੱਡ ਪਰਿਵਾਰ ਕਰੋ ਤੇ ਆਪਣਾ ਅਲੱਗ ਰਹੋ। ਇਹ ਮੈਂ ਮੁੰਡਿਆਂ ਨੂੰ ਗੱਲ ਕਹਿਣਾ ਚਾਹੁੰਦਾ, ਜੇ ਤੁਹਾਡੇ ਘਰ ਪਰਿਵਾਰ 'ਚ ਔਰਤਾਂ ਨੂੰ ਦਬਾਇਆ ਜਾਂਦਾ, ਖਾਸ ਕਰ ਤੁਹਾਡੀ ਵਾਈਫ ਨੂੰ ਟਾਰਗੇਟ ਕੀਤਾ ਜਾਂਦਾ, ਜਦ ਕਿ ਉਹਦੀ ਹੋ ਸਕਦਾ ਕਈ ਵਾਰ ਗਲਤੀ ਹੋਵੇ, ਕਈ ਵਾਰ ਗਲਤੀ ਨਹੀਂ ਵੀ ਹੁੰਦੀ, ਜੇ ਤੁਹਾਨੂੰ ਦਬਾ ਕੇ ਰੱਖਿਆ ਜਾਂਦਾ, ਤੁਹਾਡੀ ਵਾਈਫ ਨੂੰ ਦਬਾ ਕੇ ਰੱਖਿਆ ਜਾਂਦਾ ਹੈ, ਜੋ ਕਿ ਲੋਕ ਕਰਦੇ ਨੇ। ਅਸਲ 'ਚ ਹੁੰਦਾ ਕੀ ਹੈ, ਲੋਕਾਂ ਨੂੰ ਦੂਸਰਿਆਂ ਨੂੰ ਦਬਾਉਣਾ ਬਹੁਤ ਚੰਗਾ ਲੱਗਦਾ। ਇਹ ਇੱਕ ਤਰ੍ਹਾਂ ਦੀ ਪਾਵਰ ਹੈ ਜੋ ਹਰ ਇਨਸਾਨ ਚਾਹੁੰਦਾ ਦੂਸਰੇ ਇਨਸਾਨ ਨੂੰ। ਤੁਸੀਂ ਕਿਤੇ ਵੀ ਨੋਟ ਕਰ ਲਿਓ, ਕਿਸੇ ਦੇ ਥੱਲੇ ਹੋ ਕੇ ਨਾ ਰਹੋ। ਮੈਂ ਬਾਰ-ਬਾਰ ਇਹ ਗੱਲ ਕਿਉਂ ਕਹਿੰਦਾ? ਕਿਉਂਕਿ ਇਸ ਨਾਲ ਤੁਹਾਡੇ ਜੀਣ ਦੀ ਜੋ ਸਮਰੱਥਾ ਹੈ, ਤੁਹਾਡੇ ਜੀਣ ਦਾ ਜੋ ਤਰੀਕਾ ਹੈ, ਉਹ ਬਹੁਤ ਸਭ ਤੋਂ ਵੱਡੀ ਗੱਲ ਤੁਹਾਡਾ ਜੋ ਮੈਂਟਲ ਪੀਸ ਹੈ, ਮਾਨਸਿਕ ਸ਼ਾਂਤੀ ਹੈ, ਉਸ 'ਤੇ ਬਹੁਤ ਵੱਡਾ ਅਸਰ ਪੈਂਦਾ। ਤੇ ਉਸ ਤੋਂ ਵੀ ਜ਼ਿਆਦਾ ਵੱਡਾ ਅਸਰ ਪੈਂਦਾ ਤੁਹਾਡੇ ਆਪ ਦੀ ਫੈਮਿਲੀ, ਤੁਹਾਡੇ ਆਪ ਦੇ ਵਿਆਹਿਕ ਜੀਵਨ ਵਿੱਚ। ਦੂਸਰੀ ਗੱਲ, ਹੁਣ ਆਉਂਦੇ ਹਾਂ ਬੰਦਿਆਂ ਉੱਤੇ। ਕਈ ਲੇਡੀਜ਼ ਐਸੀ ਇਸ ਤਰ੍ਹਾਂ ਦੀ ਹੁੰਦੀਆਂ ਨੇ ਜੋ ਆਪਣੇ ਬੰਦੇ ਨੂੰ ਬਹੁਤ ਤੰਗ ਪਰੇਸ਼ਾਨ ਕਰਦੀਆਂ। ਜੇ ਇਹੋ ਜਿਹਾ ਕੁਝ ਬੰਦਾ ਮਹਿਸੂਸ ਕਰਦਾ, ਉਹ ਕਿਸੇ ਨਾਲ ਗੱਲ ਨਹੀਂ ਕਰਦਾ। ਉਸ ਨੂੰ ਇਹ ਲੱਗਦਾ ਕਿ ਮੈਂ ਜੇ ਕਿਸੇ ਨਾਲ ਗੱਲ ਕਰੂੰਗਾ, ਮੇਰੀ ਇਹ 'ਚ ਬੇਇੱਜ਼ਤੀ ਹੈ, ਮੇਰੀ ਗੱਲ ਫੈਲ ਜੂਗੀ, ਵੀ ਲੋਕਾਂ ਦੇ ਢਿੱਡ 'ਚ ਗੱਲ ਨਹੀਂ ਰਹਿੰਦੀ। ਇਹ ਗੱਲ ਸੱਚੀ ਹੈ, ਜਨਾਨੀਆਂ ਦੇ ਵੀ ਢਿੱਡ 'ਚ ਗੱਲ ਨਹੀਂ ਰਹਿੰਦੀ ਤੇ ਅੱਜ ਕੱਲ੍ਹ ਬੰਦਿਆਂ ਦੇ ਵੀ ਢਿੱਡ 'ਚ ਗੱਲ ਨਹੀਂ ਰਹਿੰਦੀ। ਬੰਦਿਆਂ ਨੂੰ ਸਮਝਾਉਣਾ ਚਾਹੀਦਾ, ਆਪਣੀ ਵਾਈਫ ਨੂੰ ਗੱਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਉਹਦੇ ਮਾਂ ਪਿਓ ਨਾਲ ਗੱਲ ਕਰਨੀ ਚਾਹੀਦੀ, ਉਹਦੇ ਭੈਣ ਭਰਾ ਨਾਲ ਗੱਲ ਕਰਨੀ ਚਾਹੀਦੀ ਵੀ ਇੱਦਾਂ ਕਿਉਂ ਹੈ, ਇਸ ਤਰ੍ਹਾਂ ਦੀ ਕਿਉਂ ਹੈ। ਤੁਹਾਨੂੰ ਜੇ ਲੱਗਦਾ ਕਿ ਤੁਹਾਡੀ ਵਾਈਫ ਚੇਂਜ ਹੋ ਸਕਦੀ ਹੈ ਤਾਂ ਜ਼ਰੂਰ ਕੋਸ਼ਿਸ਼ ਕਰੋ, ਨਹੀਂ ਤਾਂ ਤੁਹਾਨੂੰ ਆਪਣੇ ਰਾਹ ਵੱਖ ਕਰ ਲੈਣੇ ਚਾਹੀਦੇ ਨੇ। ਇਹਦੇ ਨਾਲ ਇੱਕ ਤਾਂ ਕੀ ਹੁੰਦਾ ਕਿ ਤੁਹਾਨੂੰ ਮਨ ਦੀ ਸ਼ਾਂਤੀ ਮਿਲਦੀ ਹੈ। ਸ਼ਾਇਦ ਤੁਹਾਡੀ ਵਾਈਫ ਤੁਹਾਨੂੰ ਨਹੀਂ ਪਸੰਦ ਕਰਦੀ, ਸ਼ਾਇਦ ਤੁਹਾਡੀ ਵਾਈਫ ਦਾ ਜੋ ਮਨ ਹੈ ਜਾਂ ਉਹਦੇ ਮਨ ਦੇ ਜੋ ਵਿਚਾਰ ਨੇ ਤੁਹਾਡੇ ਨਾਲ ਨਹੀਂ ਮਿਲਦੇ, ਜਾਂ ਹੋਰ ਵੀ ਕਈ ਕਾਰਨ ਹੋ ਸਕਦੇ ਨੇ। ਤੇ ਇਸ ਤਾਂ ਬੰਦੇ ਲਈ ਵੀ ਹਰਾਸਮੈਂਟ ਹੁੰਦੀ ਹੈ, ਮੈਂਟਲ ਹਰਾਸਮੈਂਟ ਬਹੁਤ ਹੁੰਦੀ ਹੈ। ਉਹ ਪਿਸ ਜਾਂਦਾ ਕਿ ਮੈਂ ਆਪਣੀ ਮਾਂ ਦੀ ਗੱਲ ਸੁਣਾਂ ਕਿ ਆਪਣੀ ਘਰ ਵਾਲੇ ਦੀ ਗੱਲ ਸੁਣਾਂ, ਆਪਣੀ ਭੈਣ ਦੀ ਗੱਲ ਸੁਣਾਂ ਕਿ ਆਪਣੀ ਮਾਂ ਦੀ ਸੁਣਾਂ ਕਿ ਆਪਣੀ ਘਰ ਵਾਲੇ ਦੀ ਗੱਲ ਸੁਣਾਂ। ਬੰਦਾ ਵੀ ਪਿਸ ਜਾਂਦਾ, ਪਰ ਬੰਦਾ ਕਿਸੇ ਦੀ ਗੱਲ ਨਹੀਂ ਕਰਦਾ। ਇਸ 'ਚ ਮੈਂ ਕਹਿਣਾ ਚਾਹੁੰਦਾ, ਬੰਦੇ ਨੂੰ ਆਪਣੀ ਜੋ ਪੋਜੀਸ਼ਨ ਹੈ, ਜੋ ਫੀਲ ਕਰਦਾ, ਆਪਣੀ ਵਾਈਫ ਨੂੰ ਜ਼ਰੂਰ ਦੱਸਣੀ ਚਾਹੀਦੀ। ਹੋਰ ਕੋਈ ਨਾ ਸਹੀ, ਉਹਦੀ ਵਾਈਫ ਨੂੰ ਜ਼ਰੂਰ ਆਪਣੇ ਹਸਬੈਂਡ ਦੀ ਗੱਲ ਸੁਣਨੀ ਚਾਹੀਦੀ, ਉਹਨੂੰ ਸਪੋਰਟ ਕਰਨਾ ਚਾਹੀਦਾ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਉੱਤੇ, ਜੋ ਵੀ ਅੱਜ ਆਪਾਂ ਵੀਡੀਓ 'ਚ ਗੱਲ ਕੀਤੀ ਹੈ, ਤੁਹਾਡਾ ਕੀ ਵਿਚਾਰ ਹੈ? ਤੁਸੀਂ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਇਸ ਨਾਲ ਮੈਂ ਲਊਂਗਾ, ਸਤਿ ਸ਼੍ਰੀ ਅਕਾਲ, thank you.